ਆ ਦੇਖੋ ਗੁਰਸਿੱਖ ਪਾਠੀ ਦੇ ਘਰ ਦੀ ਹਾਲਾਤ ਦੇਖ ਤੁਹਾਨੂੰ ਵੀ ਆਵੇਗਾ ਤਰਸ। ਕਮਰੇ ਦੀ ਅੱਧੀ ਡਿੱਗੀ ਛੱਤ ਹੇਠਾਂ ਬੱਚਿਆਂ ਸਮੇਤ ਡਰ ਡਰ ਕੇ ਕੱਟਦੇ ਬਰਸਾਤ ਦੀਆਂ ਰਾਤਾਂ। GURDASPUR ਸਾਹਿਬ 'ਚ ਪਾਠ ਕਰਕੇ ਲੋਕਾਂ ਨੂੰ ਧਰਮ ਨਾਲ ਜੋੜਨ ਦੀ ਮੱਤ ਦੇਣ ਵਾਲੇ ਨੌਜਵਾਨ ਪਾਠੀ ਦਲਜੀਤ ਸਿੰਘ ਦੇ ਘਰ ਦੀ ਹਾਲਾਤ ਦੇਖ ਹਰ ਕਿਸੇ ਨੂੰ ਤਰਸ ਆ ਸਕਦਾ ਹੈ। ਪੁਸ਼ਤੈਨੀ ਮਕਾਨ ਵਿੱਚੋਂ ਦੋ ਕਮਰੇ ਭਰਾ ਦੇ ਹਿੱਸੇ ਆਏ ਸੀ, ਜੋ ਬਾਹਰ ਰਹਿੰਦਾ ਹੈ। ਉਸਨੇ ਆਪਣੇ ਕਮਰਿਆਂ ਦੀਆਂ ਛੱਤਾਂ ਤੇ ਚਾਦਰਾਂ ਪਾ ਲਈਆਂ, ਪਰ ਦਲਜੀਤ ਸਿੰਘ ਦੀ ਇੰਨੀ ਆਮਦਨ ਨਹੀਂ ਸੀ ਕਿ ਛੱਤ ਤੇ ਉਹ ਵੀ ਚਾਦਰਾਂ ਪਾ ਸਕੇ। ਪਿਛਲੇ ਸਾਲ ਆਈ ਬਰਸਾਤ 'ਚ ਛੱਤ ਦਾ ਕੁਝ ਹਿੱਸਾ ਡਿੱਗ ਗਿਆ। ਦਲਜੀਤ ਦੀ ਪਤਨੀ ਹਰਦੀਪ ਕੌਰ ਨੇ ਚਾਰ ਸਾਲ ਦੇ ਬੱਚੇ ਨੂੰ ਤਾਂ ਬਚਾ ਲਿਆ, ਪਰ ਖੁਦ ਉਸ ਦੀ ਚਪੇਟ 'ਚ ਆ ਗਈ। ਚਾਰ ਦਿਨ ਹਸਪਤਾਲ 'ਚ ਰਹੀ, ਪਰ ਠੀਕ ਢੰਗ ਨਾਲ ਇਲਾਜ ਕਰਵਾਉਣ ਲਈ ਦਵਾਈਆਂ, ਪੈਸੇ ਹੀ ਨਹੀਂ ਸਨ, ਇਸ ਲਈ ਅਧੂਰਾ ਇਲਾਜ ਚੱਲਿਆ। ਇਸ ਦਾ ਅਸਰ ਚਿਹਰੇ ਅਤੇ ਬੁੱਲਾਂ ਤੇ ਨਿਸ਼ਾਨਾਂ ਦੇ ਰੂਪ 'ਚ ਸਾਫ਼ ਦਿਖਦਾ ਹੈ। ਇੱਕ ਬਾਂਹ ਵੀ ਕੰਮ ਨਹੀਂ ਕਰਦੀ, ਹੁਣ ਦੂਜੇ ਕਮਰੇ ਦੀ ਛੱਤ ਵੀ ਡਿੱਗ ਗਈ, ਇਸ ਲਈ ਪਰਿਵਾਰ ਸਹਿਮਿਆ ਹੋਇਆ। ਬੱਚਿਆਂ ਸਮੇਤ ਬਰਸਾਤ ਦੀਆਂ ਰਾਤਾਂ ਅੱਧੀ ਡਿੱਗੀ ਅਤੇ ਟੱਪ-ਟੱਪ ਚੋਂਦੀ ਛੱਤ ਹੇਠਾਂ ਹੀ ਗੁਜ਼ਾਰਨ ਲਈ ਮਜਬੂਰ ਨੇ। ਛੋਟੇ ਪੰਜ ਸਾਲ ਦੇ ਸਹਿਜਦੀਪ ਤੋਂ ਲੈ ਕੇ ਚਾਰ ਜੀਆਂ ਦਾ ਪੂਰਾ ਟੱਬਰ ਗੁਰਸਿੱਖ ਹੈ, ਪਰ ਆਪਣੇ ਹਾਲਤ ਨੂੰ ਲੈ ਕੇ ਲੋਕਾਂ ਅੱਗੇ ਹੱਥ ਅੱਡਣ ਦੀ ਬਜਾਏ ਵਾਹਿਗੁਰੂ ਤੇ ਡੋਰਾਂ ਸੁੱਟੀਆਂ ਹੋਈਆਂ ਨੇ।
ਕੀ ਸਮੱਸਿਆ ਹੈ?
ਮੇਰਾ ਨਾਂ ਜੀ ਦਲਜੀਤ ਸਿੰਘ ਹੈ ਜੀ। ਤੇ ਸਾਡੇ ਜਦੋਂ ਪਿੱਛੇ ਹੜ੍ਹ ਵੱਡੇ ਆਏ ਸੀ ਜੀ, ਉਦੋਂ ਇੱਧਰ ਵਾਲੀ ਛੱਤ ਡਿੱਗੀ। ਉਸ ਤੋਂ ਬਾਅਦ ਕੋਈ ਤਿੰਨ ਕੁ ਮਹੀਨੇ ਬਾਅਦ ਫਿਰ ਦੁਬਾਰਾ ਹੜ੍ਹ ਜਿਹਾ ਆਇਆ, ਫਿਰ ਉਹ ਦੂਜੇ ਵੀ ਡਿੱਗ ਗਏ ਜੀ। ਜੀ ਤੇ ਘਰ ਦਾ ਮੈਂ ਗੁਰਦੁਆਰਾ ਸਾਹਿਬ ਘੱਲੂਘਾਰਾ ਸਾਹਿਬ ਪਾਠ ਕਰਦਾ ਜੀ, ਤੇ ਉੱਥੇ ਵੀ ਚਲੋ ਸਾਨੂੰ ਮਿਲਦੇ, ਪਰ ਮੈਂ ਕਿਸੇ ਤੋਂ ਮਦਦ ਨਹੀਂ ਮੰਗੀ ਜੀ ਅਜੇ ਤੱਕ। ਤੇ ਬਾਕੀ ਮਿਸਿਜ ਇੱਥੇ ਦੇ ਕੰਮ ਕਰਦੇ ਪਏ ਸੀ, ਉੱਤੋਂ ਬਾਲੇ ਡਿੱਗ ਗਏ ਜੀ ਤੇ ਉਹਨਾਂ ਦੇ ਵੀ ਸੱਟਾਂ ਕਾਫੀ ਲੱਗੀਆਂ ਜੀ। ਤੇ ਵੱਡਾ ਬੇਟਾ ਵਾ ਜੀ, ਉਹਦੇ ਅੱਠਵੀਂ ਚ ਪੜ੍ਹਦਾ ਜੀ, ਉਹਦੇ ਪੇਪਰ ਹੋ ਰਹੇ ਆ ਹੁਣ। ਤੇ ਅਮ, ਛੋਟਾ ਜਿਹੜਾ ਨਰਸਰੀ ਚ ਗੁਰਦੁਆਰਾ ਘੱਲੂਘਾਰਾ ਸਾਹਿਬ ਅਕੈਡਮੀ ਚ ਪੜ੍ਹਦਾ ਜੀ। ਤੇ ਘਰ ਦੇ ਖਰਚੇ ਬਹੁਤ ਜ਼ਿਆਦਾ ਜੀ ਹੁੰਦੇ ਆ, ਤੇ ਉਹਦੇ ਕਰਕੇ ਮਤਲਬ ਕਿ ਸਾਡੇ ਤੋਂ ਨਹੀਂ ਇਹ ਬਣ ਸਕ ਰਹੇ ਅਜੇ।
ਹੂੰ।
ਤੇ
ਛੱਤ ਦੀ ਗ੍ਰਾਂਟ ਤੇ ਬਾਥਰੂਮ ਦੀ ਗ੍ਰਾਂਟ ਲਈ ਅਪਲਾਈ ਕੀਤਾ ਕਿਤੇ?
ਹਾਂਜੀ, ਕੀਤੇ, GURDASPUR ਆਪਾਂ ਫਾਈਲ ਭਰ ਕੇ ਆਏ ਸੀ ਜੀ।
ਹੂੰ।
ਤੇ ਕੋਈ ਉੱਧਰੋਂ ਦੋ ਸਾਲ ਹੋ ਗਿਆ ਜੀ, ਕਿਸੇ ਨੇ ਪੱਲਾ ਨਹੀਂ ਫੜਿਆ ਜੀ ਕੋਈ ਵੀ।
ਕੋਈ ਸਮਾਜ ਸੇਵੀ ਸੰਸਥਾਵਾਂ ਨੂੰ ਜਾਂ ਆਗੂਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਬਸ ਜੀ, ਅਸੀਂ ਤਾਂ ਇਹੀ ਕਹਿੰਦੇ ਵੀ ਕੋਈ ਨਾ ਕੋਈ ਅੱਗੇ ਆ ਹੋਏ ਤੇ ਚਲੋ ਸਾਨੂੰ ਵੀ ਛੱਤ ਪਾ ਕੇ ਦੇ ਦੇ ਜੀ। ਤੇ ਚਲੋ ਛੋਟੇ ਛੋਟੇ ਬੱਚਾ ਵਾ ਨਾਲ ਵੀ ਅੰਦਰ ਜਦੋਂ ਮੀਂਹ ਪੈਂਦਾ ਜੀ, ਅੰਦਰ ਰਹਿ ਕੇ ਨਾ ਤੇ ਡਰਦੇ ਡਰਦੇ ਰਾਤ ਕੱਟੀ ਦੀ ਹੈ ਜੀ, ਵੀ ਪਤਾ ਨਹੀਂ ਕਿਹੜਾ ਬਾਲਾ ਡਿੱਗ ਜਾਣਾ ਜੀ।
ਹੂੰ।
ਸੱਟ ਲੱਗੀ ਹੈ?
ਹਰਦੀਪ ਕੌਰ ਆ ਮੇਰਾ ਨਾਮ, ਤੇ ਮੈਂ ਨਾ ਇੱਥੇ ਬਾਲੇ ਡਿੱਗੇ ਸੀ ਤੇ ਮੈਂ ਇੱਥੇ ਕੰਮ ਕਰ ਰਹੀ ਸੀ ਤੇ ਸ਼ਾਇਦ ਤੋਂ ਪੜਾ ਉਹ ਮੁੰਡਾ ਮੇਰਾ ਪੜਾ ਹੋ ਗਿਆ ਤੇ ਮੇਰੇ ਉੱਤੇ ਬਾਲੇ ਡਿੱਗੇ ਤੇ ਮੇਰੇ ਸ- ਸੱਟਾਂ ਸੁੱਟਾਂ ਬਥੇਰੀਆਂ ਲੱਗੀਆਂ, ਪਰ ਮੇਰਾ ਇਲਾਜ ਪੈਸੇ ਕੋਲੋਂ ਹੋਇਆ ਨਹੀਂ, ਕਿਉਂਕਿ ਪੈਸੇ ਮੇਰੇ ਕੋਲ ਨਹੀਂ ਤੇ ਉਹ ਮੇਰਾ ਟ੍ਰੀਟਮੈਂਟ ਹੋਇਆ ਨਹੀਂ, ਤੇ ਤਾਂ ਕਰਕੇ ਮ- ਮੇਰੇ ਕੋਈ ਬਾਬਾ ਕੋਈ ਮਦਦ ਕਰੂਗਾ, ਕਿਤੇ ਕੋਈ ਸੁਣੇਗਾ।
ਹੂੰ।
ਹਮ।
ਇਹ ਮੂੰਹ ਤੇ ਨਿਸ਼ਾਨ ਜਿਹੜੇ ਪਏ ਆ, ਉਦੋਂ ਦੇ ਹੀ ਹੈ ਸਾਰੇ? ਹੋਰ ਕਿੱਥੇ ਕਿੱਥੇ ਲੱਗੀ?
ਹਾਂਜੀ। ਇਹ ਬਾਹਾਂ 'ਤੇ ਸੱਟਾਂ ਲੱਗੀਆਂ ਸੀ, ਬਾਂਹ ਵੀ ਮੇਰੀ ਟੁੱਟ ਗਈ ਸੀ, ਹੱਡੀ ਵੀ ਟੁੱਟ ਗਈ ਸੀ ਤੇ ਮੂੰਹ ਦੀ ਵੀ ਹੱਡੀ ਟੁੱਟੀ ਸੀ ਤੇ ਸੱਟਾਂ ਬਹੁਤੀਆਂ ਹੀ ਲੱਗੀਆਂ ਸੀ ਬਾਲੇ ਡਿੱਗਣ ਨਾਲ।
ਹੂੰ ਹੂੰ ਹੂੰ।
ਤੇ ਮੈਂ ਮ, ਕਿੰਨੇ ਦਿਨ ਹਸਪੀਟਲ ਰਹੀ ਸੀ ਤੇ ਹੋ ਗਏ ਸੀ ਮਹੀਨਾ ਕੁ, ਪੰਜ ਛੇ ਦਿਨ ਹੋ ਗਏ ਸੀ ਮੈਂ ਉੱਥੇ ਤੱਕ ਰਹੀ, ਪਰ ਮੇਰੇ ਕੋਲ ਪੈਸੇ ਕਰਕੇ ਮੈਂ ਛੇਤੀ ਉੱਥੇ ਉਹਨਾਂ ਇਲਾਜ ਨਹੀਂ ਕਰਾ ਪਾਈ।
ਬਾਂਹ ਠੀਕ ਚੱਲਦੀ ਹੈ ਹੁਣ?
ਬਾਂਹ ਅਜੇ ਵੀ ਹੈ ਵਾ, ਕਿਸੇ ਵੇਲੇ ਕੰਮ ਨਹੀਂ ਹੁੰਦਾ ਅਜੇ ਵੀ, ਤੇ ਮਾੜਾ ਮੋਟਾ ਹੀ ਕਰੀਦਾ ਵਾ ਕੰਮ, ਪਰ ਉਹਨਾਂ ਮੇਰਾ ਬੰਦਾ ਹੀ ਕੰਮ ਕਰਦਾ ਵਾ, ਨਾਲ ਕੰਮ ਕਰਾ ਲੈਂਦਾ।
ਮਤਲਬ ਠੀਕ ਤਰ੍ਹਾਂ ਇਲਾਜ ਨਹੀਂ ਮਿਲਿਆ ਇਸ ਕਰਕੇ।
ਨਹੀਂ, ਇਲਾਜ ਨਹੀਂ ਮਿਲਿਆ ਕਿਉਂਕਿ ਪੈਸੇ ਕੇ ਖੋਣਾ, ਪੈਸੇ ਨਹੀਂ ਸੀ ਤੇ ਇਲਾਜ ਨਹੀਂ ਹੁਆ।